ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਆਂਗੇ ਮਿਰਗੀ ਬਾਰੇ। ਮਿਰਗੀ ਦੇ ਲੱਛਣ ਕੀ ਹੁੰਦੇ ਆ, ਹਨਾ? ਕੀ ਇਹਦਾ ਆਪਾਂ ਇਲਾਜ ਕਰ ਸਕਦੇ ਆਂਗੇ, ਕਿਵੇਂ ਮੁੱਢਲੀ ਸਹਾਇਤਾ ਦੇ ਸਕਦੇ ਹਾਂ ਆਪਾਂ, ਜੇ ਮੰਨ ਲਓ ਜਾਂਦੇ ਹਾਂ ਰਸਤੇ 'ਚ ਆਪਾਂ ਨੂੰ ਕੋਈ ਮਰੀਜ਼ ਮਿਲਦਾ ਇਸ ਤਰ੍ਹਾਂ ਦਾ, ਕੀ ਹੁੰਦਾ ਗਾ। ਮਿਰਗੀ ਇੱਕ ਮਿਰਗੀ ਹੁੰਦੀ ਜਿਹੜੀ ਨਾ ਬਚਪਨ ਤੋਂ ਸ਼ੁਰੂ ਹੋ ਜਾਂਦੀ ਹੈ। ਮਿਰਗੀ 'ਚ ਪੇਸ਼ੈਂਟ ਨੂੰ ਫਿੱਟ ਪੈਂਦੇ ਹੈਗੇ, ਦੌਰੇ ਪੈਣ ਲੱਗ ਜਾਂਦੇ ਹੈਗੇ। ਉਹਦਾ ਕਾਰਨ ਇਹ ਹੁੰਦਾ ਇੱਕ ਜਿਹੜਾ ਫਿੱਟ ਪੈਂਦਾ ਜਦੋਂ ਵੀ ਉਹ ਇੱਕ ਲੱਛਣ ਹੁੰਦਾ ਵੀ ਆਪਣਾ ਕਹਿ ਸਕਦੇ ਹਾਂ, ਜਿਵੇਂ ਮੰਨ ਲਾ ਵੀ ਬ੍ਰੇਨ 'ਚ ਆਪਣੇ ਪ੍ਰੋਬਲਮ ਆ, ਉਹਨੂੰ ਕੀ ਆਪਾਂ ਉਹ ਨਹੀਂ ਕਹਿ ਸਕਦੇ। ਜਦੋਂ ਫਿੱਟ ਪੈਂਦੇ ਉਹਨੂੰ ਇੱਕ ਬਿਮਾਰੀ ਨਹੀਂ ਕਹਿ ਸਕਦੇ। ਬਿਮਾਰੀ ਕਹਿਣ ਦਾ ਭਾਵ ਇਹ ਹੁੰਦਾ ਜੇ ਮੰਨ ਲਓ ਹੁਣ ਆਪਣਾ ਪੇਟ ਦੀ ਪ੍ਰੋਬਲਮ, ਆਪਾਂ ਨੂੰ ਉਲਟੀ ਹੋਊ, ਬੱਤ ਆਊ, ਜੀ ਕੱਚਾ ਹੋਊਗਾ, ਹਨਾ? ਉਹ ਕਾਰਨ ਹੁੰਦਾ ਵੀ ਪੇਟ 'ਚ ਕੋਈ ਪ੍ਰੋਬਲਮ। ਇਸ ਤਰ੍ਹਾਂ ਕੋਈ ਜਦੋਂ ਆਪਾਂ ਨੂੰ ਫਿੱਟ ਪੈਂਦਾ, ਦੌਰਾ ਪੈਂਦਾ ਹੈਗਾ, ਉਹ ਵੀ ਹੁੰਦਾ ਵੀ ਬ੍ਰੇਨ 'ਚ ਕੋਈ ਪ੍ਰੋਬਲਮ ਹੈਗੀ ਹੈਗੀ। ਉਹਦਾ ਆਪਾਂ ਕੀ ਕਰ ਸਕਦੇ ਹਾਂ? ਜੋ ਸਭ ਤੋਂ ਪਹਿਲਾਂ ਇਹ ਦੱਸਦੇ ਹਾਂ ਵੀ ਜਦੋਂ ਮਿਰਗੀ ਦੀ ਕੀ ਨਿਸ਼ਾਨੀ ਹੈਗੀ। ਮਿਰਗੀ 'ਚ ਕੀ ਹੁੰਦਾ ਹੈਗਾ, ਮਰੀਜ਼ ਚੀਕ ਮਾਰ ਕੇ ਥੱਲੇ ਡਿੱਗ ਪੈਂਦਾ ਹੈਗਾ। ਉਸ ਤੋਂ ਬਾਅਦ ਉਹਦੇ ਮੂੰਹ 'ਚ ਝੱਗ ਆਉਂਦੀ ਹੈਗੀ, ਉਹ ਤੜਫਦਾ ਹੈਗਾ, ਉਹਦੀ ਜੀਭ ਵੀ ਕੱਟੀ ਜਾ ਸਕਦੀ ਹੁੰਦੀ ਹੈ, ਦੰਦਾਂ ਦੇ ਵਿਚਾਲੇ ਜੀਭ ਆ ਜਾਂਦੀ ਹੈ ਉਹਦੀ, ਹਨਾ? ਇੱਥੋਂ ਤੱਕ ਕਿ ਯੂਰਨ ਸਟੂਲ ਪਾਸ ਵੀ ਵਿੱਚ ਕਰ ਜਾਂਦਾ ਹੈਗਾ, ਲੈਟਰਿਨ ਬਾਥਰੂਮ ਵੀ ਨਿਕਲ ਜਾਂਦਾ ਉਹਦਾ ਵਿੱਚ, ਹਨਾ? ਜੀਭ ਕੱਟੀ ਜਾ ਸਕਦੀ ਹੈ, ਮੂੰਹ ਵਿੱਚੋਂ ਝੱਗ ਨਿਕਲਦੀ ਹੈ। ਇਹ ਲੱਛਣ ਹੁੰਦੇ ਹੈਗੇ। ਇਹਦੇ ਵਿੱਚ ਤੁਸੀਂ ਕੀ ਕਰਨਾ, ਘਬਰਾਉਣਾ ਨਹੀਂ ਹੁੰਦਾ। ਸਭ ਤੋਂ ਪਹਿਲਾਂ ਪੇਸ਼ੈਂਟ ਨੂੰ ਲਟਾ ਦਿਓ, ਉਹਨੂੰ ਪਾਸਾ ਦਵਾ ਦਿਓ, ਉਹਨੂੰ ਟੇਢਾ ਕਰ ਦਿਓ, ਜਿਹੜੀ ਝੱਗ ਹੁੰਦੀ ਹੈ ਉਹ ਮੂੰਹ 'ਚ ਨਹੀਂ ਜਾਂਦੀ ਫਿਰ। ਉਦੋਂ ਬਾਅਦ ਉਹਦੇ ਦੰਦਾਂ ਦੇ ਵਿਚਾਲੇ ਕੋਈ ਲੱਕੜੀ ਦਾ ਟੁਕੜਾ ਜਾਂ ਕੋਈ ਚਮਚਾ ਲੈ ਕੇ ਇਸ ਤਰ੍ਹਾਂ ਕੋਈ ਚੀਜ਼ ਵਿਚਾਲੇ ਉਹ ਕਰ ਦਿਓ, ਜਿਹਦੇ ਨਾਲ ਜੀਭ ਕੱਟਣ ਤੋਂ ਬਚ ਜੇ, ਹਨਾ? ਉਹਦਾ ਮੂੰਹ ਸਾਫ਼ ਕਰੋ, ਲਟਾ ਦਿਓ ਸਿੱਧਾ, ਉਹਦੇ ਕੱਪੜੇ ਆ ਜਿਹੜੇ ਉਹ ਢਿੱਲੇ ਕਰ ਦਿਓ, ਉਹਨੂੰ ਹਵਾ ਆਉਣ ਦਿਓ, ਕੋਈ ਇਕੱਠ ਨਾ ਹੋਣ ਦਿਓ ਉਹਦੇ ਨੇੜੇ ਤੇੜੇ, ਹਨਾ? ਜਦੋਂ ਉਹ ਹੋਸ਼ 'ਚ ਆਉਂਦਾ ਗਾ, ਉਹਨੂੰ ਕੋਈ ਠੰਡੀ ਚੀਜ਼ ਨਾ ਦਿਓ, ਗਰਮ ਚੀਜ਼ ਦਿਓ ਪੀਣ ਵਾਸਤੇ। ਜੇ ਬੁਖਾਰ ਦੀ ਸ਼ਿਕਾਇਤ ਲੱਗਦੀ, ਉਹਦੇ ਠੰਡੀਆਂ ਪੱਟੀਆਂ ਕਰ ਸਕਦੇ ਆਪਾਂ, ਹਨਾ? ਉਸ ਤੋਂ ਬਾਅਦ ਜੇ ਕੋਈ ਜ਼ਿਆਦਾ ਦਿੱਕਤ ਲੱਗਦੀ, ਉਹਨੂੰ ਆਪਾਂ ਕੋਈ ਮੁੱਢਲੇ ਹਸਪਤਾਲ, ਮੁੱਢਲੇ ਸਿਹਤ ਕੇਂਦਰ 'ਚ ਉੱਥੇ ਜਾਂ ਕੋਈ ਸਰਕਾਰੀ ਹਸਪਤਾਲ ਆਪਣੇ ਨੇੜੇ ਹੁੰਦਾ ਜਿਵੇਂ, ਉਹਨੂੰ ਰੈਫਰ ਕਰ ਸਕਦੇ ਹਾਂ। ਇਹੋ ਜਿਹੀਆਂ ਵੀਡੀਓਆਂ ਦੀ ਹੋਰ ਜਾਣਕਾਰੀ ਲਈ ਆਪਣਾ ਪੇਜ ਨੂੰ ਲਾਈਕ ਕਰੋ, ਫੋਲੋ ਕਰੋ, ਸ਼ੇਅਰ ਕਰੋ। ਧੰਨਵਾਦ ਜੀ।